ਲਓ ਬਈ, ਬਾਬੇ ਦੀ ਕਿਰਪਾ ਨਾਲ ਪਨੀਰੀ ਦਾ ਕੰਮ ਕਰਨ ਲੱਗਿਆ ਸ਼ੁਰੂ। ਆ ਆਪਣਾ ਸਾਰਾ ਗੰਢਿਆਂ ਦੀ ਪਨੀਰੀ ਦਾ ਥਾਂ, ਤੇ ਬਾਕੀ ਆ ਜੀਰੀ ਵਾਲੇ 'ਚ ਵੀ ਲਾਵਾਂਗੇ ਪਨੀਰੀ ਪਨੂਰੀ। ਆਹ ਜਗ੍ਹਾ ਜਿਹੜੀ ਬਈ ਆਪਣੀ ਪਨੀਰੀ ਵਾਲੀ ਆ, ਇੱਕ ਵਾਰ ਆਪਣੇ ਰੂਟਾਵੀਟਰ ਨਾਲ ਕੱਲ੍ਹ ਪਰਸੋਂ ਵਾਹਤੀ ਸੀ, ਥੋੜ੍ਹਾ ਜਿਹਾ ਟਾਈਮ ਵਾਹਣ ਨੂੰ ਰੈਸਟ ਵੀ ਦਿੱਤੀ ਆ, ਤੇ ਹੁਣ ਇਹਦੀ ਚੰਗੀ ਤਰ੍ਹਾਂ ਇਹਨੂੰ ਹਲਾਂ ਨਾਲ ਕੇਰਾਂ ਵਾਹ ਦੇਣਾ। ਇਦੋਂ ਬਾਅਦ ਇਹਨੂੰ ਲੇਵਲ ਕਰਾਂਗੇ, ਸੁਹਾਗਾ ਵੀ ਲਾਵਾਂਗੇ, ਕੰਪਿਊਟਰ ਵੀ ਲਾਵਾਂਗੇ ਇਹਦੇ 'ਚ। ਤੇ ਬਾਕੀ ਜੁੜੇ ਰਹੋ ਚੈਨਲ ਨਾਲ, ਕੱਲਾ ਕੱਲਾ ਸਟੈਪ ਦੱਸਾਂਗੇ ਪਨੀਰੀ ਕਿਵੇਂ ਬੀਜੀ ਜਾਂਦੀ ਆ ਤੇ ਕੀ ਕੁਛ ਪੈਂਦਾ ਗਾ, ਸਾਰਾ ਸਿਸਟਮ ਦੱਸਾਂਗੇ ਬਾਈ, ਜੁੜੇ ਰਹੋ। ਲਓ ਬਾਈ, ਆਪਣਾ ਮਿੱਤਰ ਕਹਿੰਦੇ ਯੂਵੀ ਵੀ ਪਹੁੰਚ ਚੁੱਕਿਆ ਆਪਦਾ ਸੈਟਅਪ ਲੈ ਕੇ। ਮੁੰਡਾ ਕਹਿੰਦਾ ਐਤਕੀ ਸ਼ੂਟ ਕਹਿੰਦਾ ਕੈਮਰੇ 'ਚ ਹੀ ਕਰਨਾ। ਹੁਣ ਸਾਰੀਆਂ ਵੀਡੀਓ ਯੂਵੀ ਹੀ ਸ਼ੂਟ ਕਰੂ ਆਪਣੀਆਂ ਸਾਰੀਆਂ ਕੈਮਰੇ ਨਾਲ, ਕਿਉਂਕਿ ਬਈ ਕੈਮਰੇ ਦੀ ਕਲੀਅਰਟੀ ਆ ਜਾਂਦੀ ਹੈ ਤੇ ਆਪਣੇ ਫੋਨ 'ਚ ਆਪਾਂ ਰਿਕਾਰਡ ਕਰਦੇ ਹਾਂ ਉਹਦੀ ਕਲੀਅਰਟੀ। ਆ ਚੈੱਕ ਕਰੋ ਮਿੱਤਰੋ, ਇਹ ਆਪਣਾ ਸੁਹਾਗਾ ਕਰਾਇਆ ਹੋਇਆ ਸ਼ੌਂਕ ਨਾਲ ਤਿਆਰ। ਵੇਟ ਬੂਟ ਇਹ 'ਚ ਵਾਹਵਾ ਆ ਜਾਂਦਾ, ਇਹ ਚੀਜ਼ ਦਾ ਵੀ ਬਹੁਤ ਫਾਇਦਾ, ਕਿਉਂਕਿ ਵੇਟ ਜ਼ਿਆਦਾ ਹੋਣ ਕਰਕੇ ਇੱਕ ਤਾਂ ਇਹ ਡਲੀ ਨਹੀਂ ਰਹਿਣ ਦਿੰਦਾ, ਬਾਕੀ ਦੀ ਜ਼ਮੀਨ ਨੂੰ ਇੱਕਦਮ ਲੈਵਲ ਕਰ ਦਿੰਦਾ। ਬਾਕੀ ਕਮੈਂਟਾਂ 'ਚ ਦੱਸਿਓ ਕਿਵੇਂ ਦਾ ਲੱਗਿਆ। ਬਾਕੀ ਬਈ ਆਪਾਂ ਹੁਣ ਇੱਕ ਦੋ ਦਿਨ ਪਹਿਲਾਂ ਵੀ ਵਾਹਣ ਵਾਹਤਾ ਸੀਗਾ ਤੇ ਰੂਟਾਵੀਟਰ ਵਗੈਰਾ ਆਪਾਂ ਸਾਰਾ ਕੁਝ ਕੇਰਾਂ ਫੇਰਤਾ ਸੀ ਵਾਹਣ 'ਚ, ਤੇ ਹਲ ਹੁਣ ਹਲ ਫੇਰਤੇ ਸੀ ਸਵੇਰੇ, ਦੋ ਵਾਰ ਇਹਨੂੰ ਵਾਹ ਦਿੱਤਾ। ਤੇ ਹੁਣ ਕੇਰਾਂ ਇਹਦੇ 'ਚ ਫੇਰਾਂਗੇ ਆਪਾਂ ਸੁਹਾਗਾ। ਸੁਹਾਗਾ ਫੇਰ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਲੈਵਲ ਕਰ ਦੇਣਾ। ਸੁਹਾਗੇ ਫੇਰਨ ਨਾਲ ਨਾ ਤਾਂ ਇਹਦੇ ਵਿੱਚ ਕੋਈ ਮਿੱਟੀ ਦੀ ਡਲੀ ਰਹਿਣੀ ਆ ਤੇ ਬਾਕੀ ਸਾਰਾ ਵਧੀਆ ਲੈਵਲ ਹੋ ਜਾਣਾ, ਬਰਾਬਰ ਦੀ ਰਹਿਣਾ। ਬਾਕੀ ਦੇਖਦੇ ਆ ਜੇ ਇਹਦੇ ਵਿੱਚ ਕੰਪਿਊਟਰ ਵੀ ਲਵਾਵਾਂਗੇ ਇਦੂ ਬਾਅਦ ਚੋਂ। ਤੇ ਤਾਇਆ ਆਪਣਾ ਲੱਗ ਗਿਆ ਬਈ ਸੁਹਾਗਾ ਮਾਰਨ। ਤਾਇਆ ਕਹਿੰਦਾ ਸੁਹਾਗਾ ਆਪਾਂ ਮਾਰਨਾ ਗਾ। ਤੇ ਕੰਪਿਊਟਰ ਉਹ ਤਿੰਨ ਵਜੇ ਲਾਉਣ ਆਊਗਾ, ਤਿੰਨ ਵਜੇ ਆਊ ਮੈਂ ਕੰਪਿਊਟਰ ਲਾਉਣ।
ਤਿੰਨ ਵਜੇ ਆਊਗਾ ਦੋ ਵਜੇ ਬਾਅਦ।
ਤੇ ਲਓ ਵੀ ਮੇਰੇ ਵੀਰੋ, ਸਾਗਾ ਆਪਣਾ ਲੱਗ ਚੁੱਕਿਆ ਤੇ ਸਾਗਾ ਇਕੱਠਾ ਕਰਕੇ ਉਸ ਤੋਂ ਬਾਅਦ ਤਿੰਨ ਕੁ ਵਜੇ ਕਹਿੰਦੇ ਆ ਵੀ ਕੰਪਿਊਟਰ ਕਰਾ ਵਾਲਾ ਵੀਰ ਆਊਗਾ।
ਧਾਗਾ ਇਕੱਠਾ ਕਰਤਾ ਗਾਇਸ।
ਓਏ, ਸਮਾਨ ਤਾਂ ਨੀ ਚੱਕਣ ਵਾਲਾ ਉਧਰਲਾ? ਖੜਦਾ ਗਾਇਸ।
ਬਸ ਇਹ ਨਹੀਂ ਪੈਂਦੀ, ਇੱਧਰਲੀ ਟਾਈਟ ਆ, ਪਈ ਨਹੀਂ ਬਸ।
ਚੱਲ।
ਤੇ ਬਈ ਆਪਣੇ ਇੱਧਰਲੀ ਸਾਈਡ ਵੀ ਇੱਕ ਦੋ ਵੈਰਾਈਟੀਆਂ ਬੀਜੀਆਂ ਹੋਈਆਂ, ਜਿਵੇਂ ਇਹ 'ਤੇ ਫੋਕਸ ਕਰਦੇ ਭਰਾ ਪਹਿਲਾਂ। ਜਿਹੜਾ ਜਿਹੜੇ ਬਈ ਆਹ ਸਾਰਿਆਂ ਨਾਲੋਂ ਪਹਿਲੇ ਬੂਟੇ ਨੇ, ਇਹ ਆਪਣੇ ਆ ਗਏ ਟਮਾਟਰਾਂ ਦੇ।
ਸ਼ੁਰੂ।
ਤੇ ਇਸ ਤੋਂ ਬਾਅਦ ਜਿਹੜੇ ਆਹ ਪੇਡੇ ਆ ਗਏ, ਇਹ ਆਪਣੇ ਆ ਗਏ ਬੈਂਗਣਾਂ ਦੇ। ਤੇ ਆਹ ਜਿਹੜੇ ਆਪਣੇ ਪੇਡੇ ਨੇ, ਇਹ ਜਿਹੜੇ ਚਿੱਟੇ ਬੈਂਗਣ ਹੁੰਦੇ ਆ ਉਹਨਾਂ ਦੇ ਆ। ਤੇ ਉੱਧਰ ਦਿਖਾ ਦੇ ਵੀਰੇ, ਜਿੰਨੀ ਵੀ ਆ ਵੀਰੇ ਪਨੀਰੀ ਲੱਗੀ ਹੋਈ ਆ, ਇਹ ਗੰਢਿਆਂ ਦੀ ਆ ਗਈ ਆਪਣੇ ਦੀ, ਟੌਕੀ ਦਾ ਪਿਆਜ਼, ਟੌਕੀ ਅੱਠ ਸੌ ਇੱਕੀ ਆ ਇਹ। ਇਹਦੇ ਜ਼ਿਆਦਾਤਰ ਗੰਢਾ ਸਾਈਜ਼ ਬਹੁਤ ਜ਼ਿਆਦਾ ਕਰਦਾ, ਚਾਰ ਸੌ ਗ੍ਰਾਮ ਤੋਂ ਲੈ ਕੇ ਸੱਤ ਸੌ ਗ੍ਰਾਮ ਦੇ ਵਿੱਚ ਵਿੱਚ ਇਹਦਾ weight ਆ ਜਾਂਦਾ। ਬਾਕੀ ਵੀਰੇ ਪਾਣੀ ਵਾਲਾ ਗੰਢਾ ਹੁੰਦਾ, ਜ਼ਿਆਦਾ ਟਾਈਮ ਨਹੀਂ ਕੱਢਦਾ।
ਇਹ ਵੱਧ ਤੋਂ ਵੱਧ ਜ਼ੋਰ ਮਾਰ ਕੇ ਆਪਾਂ ਤੁਸੀਂ ਐਂ ਲਾ ਲਓ ਪੰਦਰਾਂ ਵੀਹ ਦਿਨ ਦੀ ਰਹਿੰਦਾ, ਇਹ ਤੋਂ ਵੱਧ ਨਹੀਂ ਇਹ ਰਹਿੰਦਾ ਹੈਗਾ। ਪਨੀਰੀਆਂ ਆਪਣੇ ਹੋਰ ਵੀ ਲਾਈਆਂ ਨੇ, ਉਹ ਤੁਹਾਨੂੰ ਆਪਾਂ ਆਉਣ ਵਾਲੇ ਟਾਈਮ 'ਚ ਦਿਖਾਵਾਂਗੇ, ਉਹ ਉੱਧਰਲੀ ਸਾਈਡ ਲੱਗੀਆਂ ਹੋਈਆਂ। ਬਣੇ ਰਹੋ ਚੈਨਲ ਨਾਲ। ਲਓ ਬਾਈ, ਕੰਪਿਊਟਰ ਕਰਾ ਵਾਲਾ ਭਾਈ ਵੀ ਆ ਗਿਆ ਜੀ ਆਪਣੇ, ਤੇ ਵਾਹਣ ਆਪਣਾ ਸਾਰਾ ਅੱਜ ਲੇ ਹੋ ਗਿਆ। ਤੇ ਹੁਣ ਆਪਾਂ ਇਹ 'ਚ ਕਿਆਰੀਆਂ ਪਾਵਾਂਗੇ ਥੋੜ੍ਹੇ ਟਾਈਮ ਤੱਕ, ਉਹਦੇ ਵੀ ਆਪਾਂ ਬਲੌਗ ਪਾਇਆ ਕਰਾਂਗੇ। ਤੇ ਬਈ ਆਪਣਾ ਵਾਹਣ ਸਾਰਾ ਲੈਵਲ ਹੋ ਹੀ ਗਿਆ, ਕਿਉਂਕਿ ਸਾਗਾ ਲਾਤਾ ਸੀ, ਉਹਦੇ ਕਰਕੇ ਇੰਨੀ ਲੋੜ ਨਹੀਂ ਪਈ। ਤੇ thank you ਆਪਣੀ ਵੀਡੀਓ ਦੇਖਣ ਲਈ, ਤੇ ਬਾਕੀ ਜੁੜੇ ਰਹੋ ਚੈਨਲ ਨਾਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੇ ਬਲੌਗ ਦੇਖਣ ਲਈ। ਬਾਕੀ ਬਰੀਡਿੰਗ ਦੇ ਵੀ ਆਪਾਂ ਬਲੌਗ ਪਾਇਆ ਕਰਾਂਗੇ, ਤੇ ਜੁੜੇ ਰਹੋ ਨਹਿਲ ਵਲੌਗਰਸ ਨਾਲ। ਧੰਨਵਾਦ ਬਈ ਸਾਰਿਆਂ ਦਾ।